ਅੱਜ ਸਵੇਰੇ ਨੈਸ਼ਨਲ ਹਾਈਵੇ 54 ਤੇ ਪਿੰਡ ਮੰਡ ਵਾਲਾ ਮੋੜ ਤੇ ਇੱਕ ਤੇਜ਼ ਰਫ਼ਤਾਰ ਬਰੀਜ਼ਾ ਗੱਡੀ ਬੇਕਾਬੂ ਹੋ ਕੇ ਇੱਕ ਮੋਟਰਸਾਈਕਲ ਦੇ ਵਿੱਚ ਜਾ ਵੱਜੀ ਹੈ। ਦੱਸਦੇ ਕਿ ਇਸ ਦੌਰਾਨ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਕਿ ਤੁਰੰਤ ਹੀ ਹਸਪਤਾਲ ਲਿਜਾਇਆ ਗਿਆ। ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਵਾਲੇ ਪਾਸੇ ਤੋਂ ਇੱਕ ਤੇਜ਼ ਰਫ਼ਤਾਰ ਬਰੀਜ਼ਾ ਗੱਡੀ ਆ ਰਹੀ ਸੀ, ਜੋ ਕਿ ਅਚਾਨਕ ਹੀ ਬੇਕਾਬੂ ਹੋ ਜਾਂਦੀ ਹੈ ਤੇ ਬੇਕਾਬੂ ਹੋ ਕੇ ਸੜਕ ਦੇ ਵਿਚਕਾਰ ਬਣੇ ਡਿਵਾਈਡਰ ਨੂੰ ਪਾਰ ਕਰਦੀ ਹੋਈ ਦੂਜੇ ਪਾਸੇ ਜਾ ਰਹੀ ਇੱਕ ਮੋਟਰਸਾਈਕਲ ਦੇ ਵਿੱਚ ਜਾ ਵੱਜੀ ਹੈ, ਜਿਸ ਦੇ ਵਿੱਚ ਕਿ ਮੋਟਰਸਾਈਕਲ ਸਵਾਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਕਿ ਤੁਰੰਤ ਹੀ ਲੋਕਾਂ ਦੇ ਵੱਲੋਂ ਫਰੀਦਕੋਟ ਦੇ ਗੁਰੂ ਗੋਬਿੰਦ ਮੈਡੀਕਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਜਾਣਕਾਰੀ ਦਿੰਦਿਆਂ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਵਰਕਸ਼ਾਪ ਤੇ ਮਕੈਨਿਕ ਦਾ ਕੰਮ ਕਰਦਾ ਹੈ ਤੇ ਪਿੰਡ ਮੰਡਵਾਲਾ ਦਾ ਰਹਿਣ ਵਾਲਾ ਹੈ। ਰੋਜ਼ਾਨਾ ਦੀ ਤਰ੍ਹਾਂ ਆਪਣੀ ਬਾਈਕ ਤੇ ਸਵਾਰ ਹੋ ਕੇ ਇਹ ਕੰਮ ਤੇ ਜਾ ਰਿਹਾ ਸੀ ਕਿ ਮੋੜ ਤੇ ਅਚਾਨਕ ਹੀ ਇਹ ਹਾਦਸਾ ਵਾਪਰ ਗਿਆ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਇਹ ਬਾਈ ਕੋਈ ਬਰੀਜਾ ਗੱਡੀ ਸੀਗੀ, ਉਧਰੋਂ ਮੁੱਦਕੀ ਸਾਈਡ ਤੋਂ ਆ ਰਹੀ ਸੀਗੀ ਇਧਰ ਫਰੀਦਕੋਟ ਸਾਈਡ ਨੂੰ। ਇਹ ਲੜਕਾ ਆਪਦੀ ਸਾਈਡ ਜਾ ਰਿਹਾ ਸੀਗਾ, ਤਲਵੰਡੀ ਕੰਮ ਤੇ ਲੱਗਿਆ ਹੋਇਆ। ਉਹ ਕਿਤੇ ਓਵਰਟੇਕ ਹੋ ਗਏ, ਓਵਰ ਸਪੀਡ ਸੀਗੀ ਗੱਡੀ ਤੇ ਫੁੱਟਪਾਥ ਦੇ ਉੱਤੋਂ ਟੱਪ ਕੇ ਇਹਦੇ ਵਿੱਚ ਆ ਕੇ ਵੱਜੀ ਹੈ।
ਸਾਡੇ ਪਿੰਡ ਮੰਡ ਵਾਲੇ ਦਾ ਹੀ ਸੀਗਾ ਜੀ। ਸਾਨੂੰ ਪਿੰਡ ਫੋਨ ਗਏ ਜੀ, ਅਸੀਂ ਬਸ ਉੱਥੋਂ ਆਏ ਆ ਜੀ। ਆ ਕੇ ਅਸੀਂ ਜਦੋਂ ਮੌਕੇ ਦੇ ਹਾਲਾਤ ਵੇਖੇ ਜੀ, ਉਹ ਪੁੱਠੀ ਸਾਈਡ ਤੋਂ ਗੱਡੀ ਜੀ ਵੇਖ ਲਓ ਕਿੰਨੀ ਵਾਰ ਤੋਂ ਇੱਧਰ ਆ ਕੇ ਉਲਟ ਸਾਈਡ ਆ ਕੇ ਗੱਡੀ ਵੱਜੀ ਹੈ ਜੀ। ਤੇ ਇਹ ਤੁਸੀਂ ਬਾਕੀ ਮੌਕੇ ਦੇ ਹਾਲਾਤ ਵੇਖ ਚੁੱਕੇ ਆ ਜੀ। ਤੇ ਬਾਕੀ ਮੁੰਡੇ ਨੂੰ ਮੈਡੀਕਲ ਲੈ ਗਏ ਆ ਜੀ ਉੱਥੇ, ਤੇ ਅੱਗੇ ਪਤਾ ਲੱਗੂਗਾ ਜੀ। ਬਰੀਜਾ ਗੱਡੀ ਹੈ ਜੀ, ਉਹ ਵੱਜੀ ਹੈ ਜੀ।